ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇੱਕ ਕਰੀਮ ਸ਼ੇਅਰ ਕਰਨ ਲੱਗੀ ਹਾਂ। ਪਹਿਲਾਂ ਵੀ ਵੈਸੇ ਕੀਤੀ ਸੀਗੀ, ਜਿਹੜੇ ਨਿਊ ਸਬਸਕ੍ਰਾਈਬਰ ਆਏ ਨੇ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਹੈਗਾ ਇਸ ਕਰੀਮ ਬਾਰੇ। ਇੱਕ ਕਰੀਮ ਹੈ ਜਿਹਨੂੰ ਲਗਾ ਕੇ ਆਪਾਂ ਆਪਣੀ ਛਾਈਆਂ ਵੀ ਠੀਕ ਕਰ ਸਕਦੇ ਹਾਂ ਤੇ ਸਕਿਨ ਦਾ ਜਿਹੜਾ ਗੁੰਮਿਆ ਹੋਇਆ ਗਲੋ ਹੈ ਨਾ ਵਾਪਸ ਲਿਆ ਸਕਦੇ ਹਾਂ, ਜਿਨ੍ਹਾਂ ਦੇ ਝੁਰੜੀਆਂ ਨੇ ਖਾਸ ਕਰਕੇ। ਦੇਖੋ, ਰੋਜ਼ ਦੇ ਫੇਸ ਪੈਕ ਲਗਾ ਲਗਾ ਕੇ, ਰੋਜ਼ ਦੇ ਫੇਸ਼ੀਅਲ ਕਰ ਕਰਕੇ, ਰੋਜ਼ ਦੇ ਆਪਾਂ ਕਰੀਮਾਂ ਲਗਾ ਲਗਾ ਕੇ ਨਾ ਮਨ ਵੀ ਅੱਕ ਜਾਂਦਾ ਹੈ। ਤੇ ਜੇ ਤੁਹਾਨੂੰ ਐਸੀ ਕਰੀਮ ਦੱਸੀ ਜਾਏ ਜੋ ਹਫਤੇ 'ਚ ਸਿਰਫ ਇੱਕ ਵਾਰ ਹੀ ਲਗਾਣੀ ਹੈ, ਉਹਦੇ ਇੱਕ ਵਾਰ ਲਗਾਉਣ ਨਾਲ ਹੀ ਤੁਹਾਡਾ ਚਿਹਰਾ ਜਿਹੜਾ ਚੰਦ ਵਾਂਗੂ ਚਮਕੇਗਾ ਔਰ ਤੁਹਾਡੀਆਂ ਛਾਈਆਂ ਵੀ ਠੀਕ ਹੋਣਗੀਆਂ, ਤੁਹਾਡੀ ਪਿਗਮੈਂਟੇਸ਼ਨ ਵੀ ਠੀਕ ਹੋਵੇਗੀ, ਤੁਹਾਡੇ ਜਿਹੜੇ ਰਿੰਕਲ ਦੀ ਪ੍ਰੋਬਲਮ ਉਹ ਵੀ ਠੀਕ ਹੋਵੇਗੀ, ਲੂਜ ਸਕਿਨ ਉਹ ਵੀ ਠੀਕ ਹੋਵੇਗੀ, ਸਕਿਨ ਦਾ ਗਲੋ ਜਿਹੜਾ ਗੁੰਮ ਚੁੱਕਿਆ ਹੈ, ਕਿਤੇ ਗਵਾ ਚੁੱਕਿਆ, ਵਾਪਸ ਆਏਗਾ। ਤੀਹ ਪਲੱਸ ਹੋ ਗਏ ਆ, ਸਾਡੀ ਸਕਿਨ ਜਿਹੜੀ ਇੱਕਦਮ ਮੁਰਝਾਈ ਜੀ ਹੋਣੀ ਸ਼ੁਰੂ ਹੋ ਗਈ ਹੈ। ਤੇ ਉਹਨਾਂ ਖਾਸ ਕਰਕੇ ਵੈਸੇ ਤੀਹ ਪਲੱਸ ਜਿਹੜੀਆਂ ਔਰਤਾਂ ਨੇ ਨਾ, ਜਿਹੜੀਆਂ ਤੀਹ ਤੋਂ ਉੱਪਰ ਔਰਤਾਂ ਨੇ, ਇਸ ਕਰੀਮ ਦਾ ਇਸਤੇਮਾਲ ਕਰਨਗੀਆਂ ਨਾ ਤੇ ਉਹਨਾਂ ਦੀ ਜਿਹੜੀ ਸਕਿਨ ਹੈ ਨਾ ਵਾਪਸ ਪਹਿਲਾਂ ਵਾਲੀ ਸਕਿਨ ਵਰਗੀ ਹੋ ਜਾਏਗੀ, ਜਿੱਦਾਂ ਆਪਣੀ ਵੀਹ ਸਾਲ ਦੀ ਉਮਰ ਵਿੱਚ ਹੁੰਦੀ ਹੈ। ਤੇ ਸਾਰਿਆਂ ਨੂੰ ਸ਼ੌਂਕ ਹੁੰਦਾ ਸਾਡੀ ਸਕਿਨ ਸੋਹਣੀ ਰਵੇ, ਖੂਬਸੂਰਤ ਰਵੇ, ਅਸੀਂ ਨੈਚੁਰਲ ਖੂਬਸੂਰਤ ਲੱਗੀਏ। ਕਿਸੇ ਨੂੰ ਕੋਈ ਮੇਕਅਪ ਕਰਨ ਦਾ ਸ਼ੌਂਕ ਨਹੀਂ ਹੁੰਦਾ ਇੰਨਾ ਲਿਪਣ ਲਿਪਣ ਦਾ, ਹਨਾ। ਪਰ ਜਦੋਂ ਸਕਿਨ ਖਰਾਬ ਹੁੰਦੀ ਹੈ ਨਾ, ਫਿਰ ਇਹੀ ਹੁੰਦਾ, ਸਾਡੀਆਂ ਵਰਗੀਆਂ ਭੈਣਾਂ ਇਹੀ ਕਹਿੰਦੀਆਂ ਨੇ ਕਿ ਅਸੀਂ ਥੋੜਾ ਜਿਹਾ ਮੇਕਅਪ ਕਰ ਲਈਏ, ਸ਼ਾਇਦ ਅਸੀਂ ਥੋੜਾ ਸੋਹਣੀਆਂ ਲੱਗੀਏ, ਹਨਾ। ਪਰ ਉਹ ਮੇਕਅਪ ਜਿਹੜਾ ਅਲੱਗ ਹੀ ਨਜ਼ਰ ਆਉਂਦਾ, ਬੜਾ ਭੱਦਾ ਜਿਹਾ ਲੱਗਦਾ ਹੈ। ਇਸ ਕਰਕੇ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਦੇਣੀ ਹੈ ਕਰੀਮ। ਦੇਖ ਲਓ ਤੁਸੀਂ ਕਰੀਮ ਟ੍ਰੈਟੀਨੋਇਲ, ਇੱਕ ਰੈਟੀਨੋਲ ਆਂਦੀ, ਇੱਕ ਹੈਗੀ ਟ੍ਰੈਟੀਨੋਇਲ। ਸ਼ਾਇਦ ਨਜ਼ਰ ਨਾ ਆਂਦੀ ਹੋਵੇ, ਲੋ ਜੀ ਪੈ ਰਹੀ ਹੈ ਅੱਜ। ਆ ਦੇਖੋ, ਟ੍ਰੈਟੀਨੋਇਲ ਕਰੀਮ ਹੈ, ਠੀਕ ਹੈ, ਟ੍ਰੈਟੀਨੋਇਲ ਕਰੀਮ ਹੈ ਇਹ ਵਾਲੀ। ਇੱਕ ਰੈਟੀਨੋਲ ਹੁੰਦੀ, ਇੱਕ ਹੁੰਦੀ ਟ੍ਰੈਟੀਨੋਇਲ, ਤੇ ਇੱਕ ਆਰ ਤੇ ਇੱਕ ਟੀ ਤੇ, ਠੀਕ ਹੈ। ਇਹ ਵਾਲੀ ਕਰੀਮ ਜਿਹੜੀ ਹੈ ਨਾ, ਸਾਡੇ ਸਕਿਨ ਦਾ ਜਿਹੜਾ ਗਲੋ ਗਵਾਚਾ ਹੁੰਦਾ, ਸਾਡੇ ਸਕਿਨ ਦੇ ਜਿਹੜੇ ਜਿਹੜੀ ਜਿਹੜੀ ਡੈਡ ਸੈਲਸ ਹੁੰਦੇ ਨੇ, ਜਿਹੜੇ ਅੰਦਰ ਡੈਡ ਹੋ ਜਾਂਦੇ ਨੇ, ਸੈਲਸ ਹੁੰਦੇ ਨੇ ਜਿਹੜੇ ਸਾਡੇ ਸਕਿਨ ਵਿੱਚ, ਜਿਹੜੇ ਸਾਡੇ ਸਕਿਨ ਨੂੰ ਖੂਬਸੂਰਤ ਰੱਖਦੇ ਨੇ, ਉਹ ਕਿਤੇ ਨਾ ਕਿਤੇ ਨਾ ਗਵਾਚ ਜਾਂਦੇ ਨੇ, ਕਿਤੇ ਨਾ ਕਿਤੇ ਡੈਡ ਹੋ ਜਾਂਦੇ ਨੇ, ਕਿਉਂਕਿ ਏਜ ਵੱਧਦੀ ਵੱਧਦੀ ਜਿਹੜੀ ਹੁੰਦੀ ਹੈ ਨਾ, ਉਹ ਉਹਦੀ ਸੈੱਲ ਹੁੰਦੇ ਨੇ ਉਹਨਾਂ ਨੂੰ ਘਟਾਉਂਦੀ ਜਾਂਦੀ ਹੈ, ਉਹਨਾਂ ਦੀ ਜਿਹੜਾ ਉਹ ਗਲੋ ਦਿੰਦੇ ਨੇ ਨਾ, ਉਹਦੇ ਨਾਲ ਘਟਦਾ ਜਾਂਦਾ ਹੈ। ਇਹ ਜਿਹੜੀ ਕਰੀਮ ਹੈ, ਐਕਟਰ ਨੇ ਵੀ ਜਿਹੜੀ ਹੀਰੋਇਨ ਹੈ, ਡਾਕਟਰ ਵੀ ਇਸ ਕਰੀਮ ਨੂੰ ਦੱਸਦੇ ਨੇ, ਪਰ ਇਹਨਾਂ ਨੂੰ ਲਗਾਉਣਾ ਕਿਸ ਤਰੀਕੇ ਨਾਲ, ਕੁਝ ਪਰਹੇਜ਼ ਨੇ ਇਹਨੂੰ ਕਰਨ ਦੇ, ਤੇ ਲਗਾਉਣਾ ਕਿਸ ਤਰੀਕੇ ਨਾਲ ਹੈ, ਮਿਲਦੀ ਕਿੱਥੋਂ ਹੈ ਉਹ ਵੀ ਤੁਹਾਨੂੰ ਦੱਸਦੇ ਆ, ਤੇ ਲਗਾਣੀ ਕਿੱਦਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਪਹਿਲਾਂ ਜਿਹੜੇ ਵੀਡੀਓ ਤੇ ਨਵੇਂ ਆਏ ਹੋ ਨਾ ਚੈਨਲ ਤੇ, ਫਟਾਫਟ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਕਿਉਂਕਿ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਏਗੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਇਸ ਚੈਨਲ ਤੇ ਤੁਹਾਨੂੰ ਆਪਾਂ ਬਿਊਟੀ ਬਾਰੇ ਦੱਸਦੇ ਹਾਂ, ਸਕਿਨ ਬਾਰੇ, ਕੇਅਰ ਬਾਰੇ ਟਿਪਸ ਦੱਸਦੇ ਹਾਂ ਕਿ ਤੁਹਾਡੇ ਸਕਿਨ ਕੇਅਰ ਕਰਕੇ ਤੁਸੀਂ ਆਪਣੀ ਸਕਿਨ ਨੂੰ ਇੱਕਦਮ ਜਵਾਨ ਰੱਖ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਵੱਧਦੀ ਏਜ ਤੋਂ ਪਰੇਸ਼ਾਨ ਨੇ ਕਿ ਸਾਡੀ ਏਜ ਵੱਧ ਰਹੀ ਹੈ, ਚਲੋ ਏਜ ਤਾਂ ਆਪਾਂ ਨਹੀਂ ਰੋਕ ਸਕਦੇ ਹਾਂ, ਏਜ ਦੇ ਨਾਲ ਜਿਹੜੀ ਆਪਣੇ ਚਿਹਰੇ ਤੇ ਪ੍ਰਭਾਵ ਪੈਂਦਾ ਉਹਨੂੰ ਖਤਮ ਜ਼ਰੂਰ ਕਰ ਸਕਦੇ ਹਾਂ। ਥੋੜੇ ਜਿਹੇ ਟ੍ਰੀਟਮੈਂਟ ਜਿਹੜੇ ਆਪਾਂ ਘਰੇ ਹੀ ਕਰਕੇ, ਕਈ ਤਾਂ ਚਲੋ ਜਿਹੜੇ ਤੇ ਪੈਸੇ ਵਾਲੀਆਂ ਨੇ ਉਹ ਤਾਂ ਬਾਹਰੋਂ ਵੀ ਕਰਵਾ ਰਹੀਆਂ ਨੇ, ਰੇਜ਼ਲ ਕਰਵਾ ਰਹੀਆਂ ਨੇ, ਹਾਈਡਰਾ ਫੇਸ਼ੀਅਲ ਹੁੰਦੇ ਨੇ ਵੀਹ ਵੀਹ ਹਜ਼ਾਰ ਵਾਲੇ, ਉਹ ਕਰਵਾਉਂਦੀਆਂ ਨੇ। ਭਾਈ ਸਾਡੇ ਵਰਗੇ ਤਾਂ ਨਹੀਂ ਕਰਵਾ ਸਕਦੇ, ਅਸੀਂ ਤਾਂ ਘਰੇ ਹੀ ਟ੍ਰੀਟਮੈਂਟ ਆਪਣਾ ਕਰਕੇ ਆਪਣੀ ਸਕਿਨ ਨੂੰ ਇੱਕਦਮ ਗਲੋਇੰਗ ਤੇ ਇੱਕਦਮ ਚਮਕਦਾਰ ਬਣਾ ਲੈਂਦੇ ਆ। ਤੇ ਸਕਿਨ ਤੁਸੀਂ ਦੇਖ ਸਕਦੇ ਹੋ, ਕੋਈ ਰਿੰਕਲ ਨਹੀਂ ਹੈਗਾ, ਕੋਈ ਵੀ ਕਿਤੇ ਵੀ ਝੁਰੜੀ ਨਹੀਂ ਹੈਗੀ, ਜਾਂ ਕੋਈ ਦਾਗ ਜਾਂ ਕੋਈ ਧੱਬਾ ਬਿਲਕੁਲ ਵੀ ਨਹੀਂ ਹੈਗਾ, ਠੀਕ ਹੈ। ਮੇਰੀ ਇਹੀ ਕੋਸ਼ਿਸ਼ ਰਹਿੰਦੀ ਕਿ ਤੁਹਾਨੂੰ ਨੈਚੁਰਲ ਖੂਬਸੂਰਤੀ ਨਾਲ ਜੋੜ ਕੇ ਰੱਖਾਂ, ਤਾਂ ਜੋ ਜਿਹੜੀਆਂ ਮੇਰੀਆਂ ਭੈਣਾਂ ਨੇ ਨਾ, ਕਈ ਵਾਰ ਇਹ ਹੁੰਦਾ ਜਿਨ੍ਹਾਂ ਦੇ ਨਾ ਛਾਈਆਂ ਹੁੰਦੀਆਂ ਨੇ, ਪਿਗਮੈਂਟੇਸ਼ਨ ਹੁੰਦੀਆਂ ਨੇ, ਉਹਨਾਂ ਨੂੰ ਨਾ ਸ਼ਰਮਿੰਦਗੀ ਫੇਸ ਕਰਨੀ ਪੈਂਦੀ ਹੈ। ਕਦੋਂ? ਜਦੋਂ ਆਪਾਂ ਚਾਰ ਔਰਤਾਂ ਦੇ ਵਿੱਚ ਜਾ ਕੇ ਖੜੀਏ, ਕਿਤੇ ਵਿਆਹ ਸ਼ਾਦੀ ਪਾਰਟੀ 'ਚ ਕਿਤੇ ਜਾਈਏ ਨਾ, ਤੇ ਦੂਸਰੀਆਂ ਵਾਲੀਆਂ ਔਰਤਾਂ ਸੋਹਣੀਆਂ ਲੱਗਦੀਆਂ ਹੋਣ ਤੇ ਸਾਡੇ ਚਿਹਰੇ ਤੇ ਦਾਗ ਧੱਬੇ ਹੋਣ, ਤੇ ਸਾਨੂੰ ਨਾ ਅਸੀਂ ਨਾ ਨਜ਼ਰ ਨਹੀਂ ਮਿਲਾ ਪਾਉਂਦੀ ਆ। ਸਾਨੂੰ ਇਹ ਹੁੰਦਾ ਵੀ ਸਾਡਾ ਫੇਸ ਕਿੱਦਾਂ ਦਾ ਏ, ਅਗਲਾ ਬੰਦਾ ਸਾਡੇ ਬਾਰੇ ਕੀ ਸੋਚ ਰਿਹਾ ਹੋਣਾ, ਬੜਾ ਗੰਦਾ ਫੀਲ ਹੁੰਦਾ ਉਸ ਟਾਈਮ, ਹੁੰਦਾ ਹੈ ਨਾ ਫੀਲ, ਹੈ ਨਾ। ਤੇ ਇਸ ਕਰਕੇ ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਦੇਖੋ ਆਹ ਹੈਗੀ ਹੈ ਕਰੀਮ, Tretinoin ਇਹਦਾ ਨਾਮ ਹੈ, ਠੀਕ ਹੈ। ਇਹਦਾ ਮੈਂ ਨਾਮ ਵੀ ਲਿਖ ਦੇਵਾਂਗੀ। Amazon ਤੋਂ ਤੁਸੀਂ ਇਹ ਵਾਲੀ ਮੰਗਵਾ ਸਕਦੇ ਹੋ, ਠੀਕ ਹੈ। ਖਾਸ ਕਰਕੇ ਵੈਸੇ ਮੈਂ ਅੱਜ ਤੱਕ Amazon ਤੋਂ ਹੀ ਮੰਗਵਾਉਂਦੀ ਹਾਂ। ਤੁਸੀਂ ਜਿਹੜੇ ਆਸ-ਪਾਸ ਮੈਡੀਕਲ ਨੇ ਉਹਨਾਂ ਨੂੰ ਪੁੱਛ ਸਕਦੇ ਹੋ, ਜੇ ਕੋਈ ਲਿਆ ਕੇ ਤੁਹਾਨੂੰ ਦੇ ਦੇ। ਵੈਸੇ ਤਾਂ ਮਿਲ ਤਾਂ ਜਾਂਦੀ ਵੱਡੇ ਵੱਡੇ ਮੈਡੀਕਲ 'ਚ, ਤੁਸੀਂ ਨਾਮ ਜਿਹੜਾ ਨਾ ਲਿਖ ਲਓ ਪਰਚੀ ਤੇ ਲਿਖ ਕੇ ਤੇ ਮੈਡੀਕਲ ਵਾਲਿਆਂ ਨੂੰ ਦਿਖਾ ਸਕਦੇ ਹੋ ਕਿ ਜਿਹੜਾ ਤੁਹਾਨੂੰ ਲਿਆ ਕੇ ਦੇ ਸਕੇ, ਠੀਕ ਹੈ। ਵਧੀਆ ਵਾਲੀ ਲੈਣੀ ਹੈ। ਪ੍ਰਾਈਜ਼ ਹੈਗਾ ਇਹਦਾ ਦੋ ਸੌ ਤੀਹ ਰੁਪਏ, ਠੀਕ ਹੈ। ਦੋ ਸੌ ਤੀਹ ਰੁਪਏ ਦੇ ਵਿੱਚ ਜੇ ਤੁਹਾਡੀ ਸੂਰਤ ਜਿਹੜੀ ਹੈ ਐਨ ਖਿਲ ਜਾਵੇ, ਦੁਲਹਨ ਵਾਂਗੂ ਲੱਗੇ, ਜਿਵੇਂ ਵੀਹ ਸਾਲ ਦੀ ਕੁੜੀ ਹੁੰਦੀ ਹੈ ਉਹਦੇ ਵਾਂਗੂ ਤੁਹਾਡਾ ਚਿਹਰਾ ਲੱਗੇ, ਹੋਰ ਤੁਹਾਨੂੰ ਕੀ ਚਾਹੀਦੇ। ਇਹ ਵੀ ਨਹੀਂ ਹੈਗਾ ਕਿ ਇਹਨੂੰ ਡੇਲੀ ਇਸਤੇਮਾਲ ਕਰਨਾ। ਇੱਕ ਟਿਊਬ ਤੁਹਾਡੇ ਕੋਲ ਸਾਲ, ਡੇਢ ਸਾਲ, ਦੋ ਸਾਲ ਨਹੀਂ ਮੁੱਕਣੀ। ਇਹਦੀ ਕਾਫੀ ਡੇਟ ਵੀ ਦਿੱਤੀ ਹੋਈ ਹੈ ਇਸ ਕਰੀਮ ਦੀ, ਦੋ ਦੋ ਤਿੰਨ ਤਿੰਨ ਸਾਲ ਦਾ ਇਹਦਾ ਦਿੱਤਾ ਹੋਇਆ ਹੈ ਕਿ ਇਹ ਖਰਾਬ ਨਹੀਂ ਹੁੰਦੀ ਜਲਦੀ, ਕਿਉਂਕਿ ਆਪਾਂ ਹਫਤੇ 'ਚ ਲਗਾਣੀ ਇੱਕ ਵਾਰ। ਲਗਾਣੀ ਕਿੱਦਾਂ ਹੈ? ਤੁਸੀਂ ਪਹਿਲਾਂ ਕੋਈ ਵੀ ਮੋਇਸਚਰਾਈਜ਼ਰ ਲਗਵਾਉਣਾ ਹੈ, ਠੀਕ ਹੈ, ਚਾਹੇ ਐਲੋਵੇਰਾ ਜੈਲ ਲਗਾ ਲਓ, ਮੈਂ ਤਾਂ ਵੈਸੇ ਐਲੋਵੇਰਾ ਜੈਲ ਹੀ ਲਗਾ ਲੈਂਦੀ। ਕੋਈ ਵੀ ਤੁਹਾਡੇ ਕੋਲ ਮੋਇਸਚਰਾਈਜ਼ਰ ਕਰੀਮ ਹੈਗੀ ਹੈ ਨਾ, ਰਾਤ ਨੂੰ ਤੁਸੀਂ ਕੀ ਕਰਨਾ ਹੈ, ਫੇਸ ਨੂੰ ਕਰਨਾ ਹੈ ਵਾਸ਼। ਹਾਂ, ਇੱਕ ਖਾਸ ਗੱਲ ਹੋਰ, ਇਹ ਰਾਤ ਨੂੰ ਲਗਾਣੀ ਹੈ, ਠੀਕ ਹੈ, ਦਿਨ 'ਚ ਨਹੀਂ ਲਗਾਣੀ, ਧੁੱਪ 'ਚ ਨਹੀਂ ਲਗਾਣੀ ਹੈਗੀ, ਠੀਕ ਹੈ। ਤੁਸੀਂ ਇਹ ਰਾਤ ਨੂੰ ਲਗਾਣੀ ਹੈ, ਦੁੱਗਣਾ ਫਾਇਦਾ ਦੇਵੇਗੀ, ਦੁੱਗਣਾ ਤਿੱਗਣਾ ਫਾਇਦਾ ਦੇਵੇਗੀ, ਠੀਕ ਹੈ। ਰਾਤ ਨੂੰ ਤੁਸੀਂ ਕੀ ਕਰਨਾ ਹੈ, ਫੇਸ ਨੂੰ ਕਰ ਲੈਣਾ ਵਾਸ਼। ਕੋਈ ਵੀ ਦਿਨ ਬੰਨ ਲਓ, ਸੰਡੇ ਦਾ ਦਿਨ ਬੰਨ ਲਓ, ਜਿਹੜਾ ਮਰਜ਼ੀ ਦਿਨ ਬੰਨ ਲਓ, ਤੁਹਾਨੂੰ ਯਾਦ ਰਵੇ ਕਿ ਹਾਂ ਇਸ ਹਫਤੇ ਇਹ ਵਾਲੇ ਦਿਨ ਮੈਂ ਲਗਾਈ ਸੀ, ਕਿ ਮੁੜਦੇ ਉਹ ਵਾਲੇ ਦਿਨ ਫਿਰ ਮੈਂ ਵਾਪਸ ਕਰੀਮ ਲਗਾਣੀ ਹੈ, ਠੀਕ ਹੈ। ਇਸ ਤਰ੍ਹਾਂ ਤੁਸੀਂ ਪਹਿਲਾਂ ਤੇ ਚਿਹਰੇ ਨੂੰ ਬਿਲਕੁਲ ਵਾਸ਼ ਕਰ ਲੈਣਾ, ਬਿਲਕੁਲ ਸਾਫ਼ ਕਰ ਲੈਣਾ, ਠੀਕ ਹੈ। ਹੋ ਸਕੇ ਤਾਂ ਸਾਬਣ ਨਾ ਲਗਾਇਆ ਕਰੋ, ਮੈਂ ਇਹੀ ਵਾਰ-ਵਾਰ ਕਹਿੰਦੀ ਹਾਂ, ਸਾਬਣ ਬਿਲਕੁਲ ਚਿਹਰੇ ਤੇ ਲਗਾਇਆ ਕਰੋ। ਮੁਲਤਾਨੀ ਮਿੱਟੀ, ਮਸਰ ਦੀ ਦਾਲ, ਵੇਸਣ ਮਿਕਸ ਕਰਕੇ ਉਹਦੇ ਨਾਲ ਫੇਸ ਨੂੰ ਤੁਸੀਂ ਸਾਫ਼ ਕਰਿਆ ਕਰੋ, ਠੀਕ ਹੈ। ਤੇ ਮੇਥੀ ਪਾਊਡਰ, ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ, ਠੀਕ ਹੈ। ਵੈਸੇ ਮੈਂ ਤਾਂ ਦੁੱਧ ਤੇ ਉਹਦੇ ਨਾਲ ਕਰ ਲੈਂਦੀ ਹਾਂ, ਨਿੰਬੂ ਨਾਲ, ਕਈਆਂ ਨੂੰ ਸੂਟ ਨਹੀਂ ਕਰਦਾ। ਮੇਥੀ ਦਾ ਪਾਊਡਰ ਬਣਾ ਲਓ, ਥੋੜ੍ਹਾ ਜਿਹਾ ਵੇਸਣ ਮਿਕਸ ਕਰ ਲਓ, ਥੋੜ੍ਹਾ ਜਿਹਾ ਮਸਰ ਦੀ ਦਾਲ ਮਿਕਸ ਕਰਕੇ ਤੇ ਚਾਵਲਾਂ ਦਾ ਆਟਾ ਮਿਕਸ ਕਰ ਲਓ, ਉਹ ਰੱਖ ਲਓ ਡੱਬੀ 'ਚ ਪਾ ਕੇ, ਉਹਦੇ ਨਾਲ ਫੇਸ ਨੂੰ ਵਾਸ਼ ਕਰਿਆ ਕਰੋ। ਇਹ ਦੇਖੋ, ਇਸ ਤਰੀਕੇ ਨਾਲ ਪਹਿਲਾਂ ਤੁਸੀਂ ਮੋਇਸਚਰਾਈਜ਼ਰ ਲਗਾ ਲਿਆ, ਠੀਕ ਹੈ। ਕੋਈ ਵੀ ਜਿਹੜਾ ਤੁਸੀਂ ਲਗਾਉਣਾ ਲਗਾ ਸਕਦੇ ਹੋ, ਪਰ ਮੋਇਸਚਰਾਈਜ਼ਰ ਲਗਾਉਣ ਤੋਂ ਬਗੈਰ ਇਹ ਕਰੀਮ ਬਿਲਕੁਲ ਨਹੀਂ ਲਗਾਉਣੀ ਹੈਗੀ। ਫਿਰ ਤੁਸੀਂ ਇਹ ਕਰੀਮ, ਇਹ ਨਹੀਂ ਹੈਗਾ ਕਿ ਬਹੁਤ ਸਾਰੀ ਲਿਪਣੀ ਹੈ, ਸਿਰਫ ਜਿੰਨਾ ਕੁ ਮਟਰ ਦਾ ਦਾਣਾ, ਮਟਰ ਦਾ ਦਾਣਾ ਵੀ ਜ਼ਿਆਦਾ ਹੁੰਦਾ ਹੈ। ਆਹ ਦੇਖੋ, ਸਿਰਫ ਇੰਨੀ ਕੁ ਇੱਦਾਂ ਡੋਟ, ਬਸ ਇੰਨੀ ਕਰੀਮ ਹੈ, ਮਟਰ ਦਾ ਦਾਣਾ ਵੀ ਜ਼ਿਆਦਾ, ਕਣਕ ਦੇ ਦਾਣੇ ਕਿ ਜਿੰਨੀ ਤੁਸੀਂ ਕਰੀਮ ਲੈਣੀ ਹੈ, ਠੀਕ ਹੈ। ਤੇ ਤੁਸੀਂ ਆਪਣੇ ਫੇਸ ਤੇ ਇਸ ਨੂੰ ਫੈਲਾ ਲੈਣਾ ਹੈ ਇੱਦਾਂ, ਠੀਕ ਹੈ। ਆਪਣੇ ਫੇਸ ਤੇ ਇਹਨੂੰ ਇਸ ਤਰੀਕੇ ਨਾਲ ਸਾਰੇ ਪਾਸੇ ਹੀ ਫੈਲਾ ਲੈਣਾ ਹੈ, ਠੀਕ ਹੈ, ਅੱਖਾਂ ਤੋਂ ਬਚਾ ਕੇ। ਤੇ ਬਾਕੀ ਇਹ ਵਾਲੀ ਕਰੀਮ ਜਿਹੜੀ ਪ੍ਰੈਗਨੈਂਟ ਔਰਤਾਂ ਨੇ ਉਹ ਨਹੀਂ ਲਗਾ ਸਕਦੀਆਂ, ਪ੍ਰੈਗਨੈਂਟ ਔਰਤਾਂ ਨੂੰ ਨਹੀਂ ਲਗਾਉਣੀ ਚਾਹੀਦੀ, ਜਾਂ ਕਿਸੇ ਨੂੰ ਕੋਈ ਸਕਿਨ ਦੀ ਪ੍ਰੋਬਲਮ ਹੈ ਉਹ ਵੀ ਨਾ ਲਗਾਉਣ, ਜਾਂ ਕਿਸੇ ਨੂੰ ਕੋਈ ਐਲਰਜੀ ਹੈ ਉਹ ਵੀ ਬਿਲਕੁਲ ਨਾ ਲਗਾਉਣ ਡਾਕਟਰ ਤੋਂ ਪੁੱਛਣ ਤੋਂ ਬਗੈਰ, ਠੀਕ ਹੈ। ਤੇ ਪ੍ਰੈਗਨੈਂਟ ਔਰਤਾਂ ਵੀ ਨਾ ਲਗਾਉਣ ਇਹਨੂੰ। ਬਾਕੀ ਇਹਦਾ ਕੋਈ ਵੀ ਨੁਕਸਾਨ ਨਹੀਂ ਹੈਗਾ। ਹਾਂ, ਧੁੱਪ 'ਚ ਥੋੜ੍ਹਾ ਜਿਹਾ ਬਚਾ ਰੱਖਣਾ, ਜਦੋਂ ਲਗਾਈ ਹੋਵੇ ਉਦੋਂ, ਬਾਅਦ 'ਚ ਕੋਈ ਚੱਕਰ ਨਹੀਂ ਹੈਗਾ। ਕਈ ਔਰਤਾਂ ਦਾ ਇਹ ਮੰਨ ਪੁੱਛਣਾ ਸੀਗਾ, ਪਿਛਲੀ ਵੀਡੀਓ ਵਿੱਚ ਮੈਨੂੰ ਪੁੱਛਿਆ ਸੀਗਾ ਕਿ ਦੀਦੀ ਇਹਦੇ ਨਾਲ ਬਾਅਦ 'ਚੋਂ ਚਿਹਰਾ ਖਰਾਬ ਤਾਂ ਨਹੀਂ ਹੁੰਦਾ? ਇਹਦੇ ਨਾਲ ਚਿਹਰਾ ਬਿਲਕੁਲ ਨਹੀਂ ਖਰਾਬ ਹੁੰਦਾ। ਤੁਸੀਂ ਛੱਡ ਵੀ ਦੋਗੇ ਨਾ, ਇਹਦੇ ਨਾਲ ਚਿਹਰਾ ਬਿਲਕੁਲ ਨਹੀਂ ਖਰਾਬ ਹੁੰਦਾ, ਨਾ ਹੀ ਰੈਡਨੈਸ ਆਉਂਦੀ। ਹਾਂ, ਪਹਿਲੀ ਵਾਰ ਜਿਹੜੇ ਲਗਾਉਣਗੇ ਨਾ, ਠੀਕ ਹੈ, ਉਹਨਾਂ ਦੀ ਜਿਹੜੀ ਥੋੜ੍ਹੀ ਜਿਹੀ ਗੰਦੀ ਉੱਪਰੋਂ ਜੇ ਉਹਨਾਂ ਦੇ ਜਿਹੜੀ ਛਾਈਆਂ ਕਰਕੇ ਗੰਦੀ ਚਮੜੀ ਹੋਣੀ ਹੈ ਨਾ, ਥੋੜ੍ਹੀ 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 ਉਹ ਜਿਹੜੀ ਸਾਫ਼ ਜ਼ਰੂਰ ਹੋਵੇਗੀ, ਤੁਸੀਂ ਡਰਨਾ ਨਹੀਂ ਹੈਗਾ। ਪਹਿਲੀ ਵਾਰ ਵਿੱਚ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੀ ਸਕਿਨ ਬਿਲਕੁਲ ਜਿਹੜਾ ਉੱਪਰੋਂ ਗੰਦਾ ਜਾਂ ਗੰਦਾ ਥੋੜ੍ਹਾ ਥੋੜ੍ਹਾ ਮਾਸ ਉਹ ਉਤਰੂਗਾ, ਉਹ ਵੀ ਜਿਹੜੀਆਂ ਜ਼ਿਆਦੀਆਂ ਛਾਈਆਂ ਜਿਨ੍ਹਾਂ ਦੇ ਜ਼ਿਆਦਾ ਗੰਦੀਆਂ ਹੋਣਗੀਆਂ, ਜਿਨ੍ਹਾਂ ਦੇ ਪ੍ਰੋਬਲਮ ਹੋਵੇਗੀ ਉਹ ਉਤਰੂਗਾ। ਜਿਨ੍ਹਾਂ ਦੇ ਬਿਲਕੁਲ ਪ੍ਰੋਬਲਮ ਨਹੀਂ ਹੈਗੀ, ਉਹਨਾਂ ਦਾ ਵੈਸੇ ਹੀ ਰੰਗ ਜਿਹੜਾ ਗੋਰਾ ਤੇ ਇੱਕਦਮ ਗਲੋਇੰਗ ਚਿਹਰਾ ਹੋਣਾ ਸ਼ੁਰੂ ਹੋ ਜਾਵੇਗਾ। ਕੋਈ ਡਰਨ ਵਾਲੀ ਗੱਲ ਨਹੀਂ, ਸਕਿਨ ਨੂੰ ਮੋਟਾ ਕਰਦਾ, ਠੀਕ ਹੈ। ਸਕਿਨ ਜਿਹੜੀ ਇਹਦੇ ਨਾਲ ਮੋਟੀ ਹੋ ਜਾਂਦੀ, ਪਤਲੀ ਨਹੀਂ ਹੁੰਦੀ। ਜਿਨ੍ਹਾਂ ਦੀ ਸਕਿਨ ਪਤਲੀ ਹੋਈ ਹੈ ਨਾ ਲਾ ਲਾ ਕੇ ਟੂਬਾਂ, ਤੇ ਉਹ ਤੁਹਾਡੀ ਸਕਿਨ ਇਹਦੇ ਨਾਲ ਮੋਟੀ ਹੋ ਜਾਵੇਗੀ, ਠੀਕ ਹੈ। ਤੇ ਤੁਹਾਡੀ ਸਕਿਨ ਇੱਕਦਮ ਹੌਲੀ ਹੌਲੀ ਰਿਪੇਅਰ, ਇੱਕ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਵੇਖਿਓ ਤੁਹਾਡੀ ਸਕਿਨ ਵਿੱਚ ਇੱਕਦਮ ਚੇਂਜ ਆਉਣੇ ਨਜ਼ਰ ਹੋ ਜਾਣੇ ਨੇ ਕਿ ਤੁਹਾਡੀ ਸਕਿਨ ਜਿਹੜੀ ਗਲੋਇੰਗ ਨਜ਼ਰ ਆਉਣੀ ਹੈ ਔਰ ਤੁਹਾਡੀ ਸਕਿਨ ਜਿਹੜੀ ਇੱਕਦਮ ਮੋਟੀ ਮੋਟੀ ਪਰਤ ਹੋ ਜਾਵੇਗੀ ਔਰ ਬਿਲਕੁਲ ਵੀ ਰੈਡਨੈਸ ਨਹੀਂ ਹੈਗੀ। ਹਾਂ, ਧੁੱਪ ਤੋਂ ਤਾਂ ਕਰਕੇ ਕਹਿੰਦੇ ਜਿਸ ਦਿਨ ਲਗਾਈ ਹੋਵੇ ਨਾ, ਉਸ ਦਿਨ ਤੁਸੀਂ ਧੁੱਪ 'ਚ ਨਹੀਂ ਰਹਿਣਾ ਹੈਗਾ, ਥੋੜ੍ਹਾ ਜਿਹਾ ਧੁੱਪ ਦਾ ਰਿਐਕਸ਼ਨ ਹੋ ਸਕਦਾ ਹੈ। ਬਾਕੀ ਦਿਨ ਜਿੱਦਾਂ ਮਰਜ਼ੀ ਤੁਸੀਂ ਕੰਮ ਕਰ ਸਕਦੇ ਹੋ, ਇਹ ਨਹੀਂ ਹੈਗਾ ਕਿ ਧੁੱਪ 'ਚ ਜਾਣਾ ਹੀ ਨਹੀਂ ਹੈਗਾ। ਬਾਕੀ ਦਿਨ ਜਿਵੇਂ ਮਰਜ਼ੀ ਤੁਸੀਂ, ਜਿਵੇਂ ਮੰਨ ਲਓ ਅੱਜ ਰਾਤ ਨੂੰ ਲਗਾ ਲਈ ਹੈ ਨਾ, ਦੂਸਰੇ ਦਿਨ ਤੁਸੀਂ ਜਿੱਦਾਂ ਮਰਜ਼ੀ ਆਪਣਾ ਕੰਮਕਾਰ ਕਰੋ, ਧੁੱਪ 'ਚ ਕੋਈ ਪ੍ਰੋਬਲਮ ਨਹੀਂ ਹੈਗੀ। ਸਿਰਫ ਜਦੋਂ ਟਿਊਬ ਲੱਗੀ ਹੋਵੇ ਉਦੋਂ ਨਹੀਂ ਧੁੱਪ ਦੇ ਵਿੱਚ ਹੋਣਾ, ਇਸ ਕਰਕੇ ਇਹਨੂੰ ਰਾਤ ਨੂੰ ਲਗਾਉਣਾ ਹੈ ਤੇ ਮੋਇਸਚਰਾਈਜ਼ਰ ਲਗਾ ਕੇ ਸਕਿਨ ਨੂੰ ਫਿਰ ਤੁਸੀਂ ਇਹ ਟਿਊਬ ਨੂੰ ਇਸਤੇਮਾਲ ਤੁਸੀਂ ਕਰ ਸਕਦੇ ਹੋ। ਬਹੁਤ ਸਾਰੀਆਂ ਪ੍ਰੋਬਲਮਾਂ ਦੀ ਇਹ ਜੜ੍ਹ, ਜਿਹੜੀ ਪ੍ਰੋਬਲਮਾਂ ਦਾ ਜੜ੍ਹ ਇਹਨਾਂ ਨੂੰ ਖਤਮ ਕਰੇਗੀ, ਠੀਕ ਹੈ। ਬਹੁਤ ਸਾਰੇ ਪਰੇਸ਼ਾਨ ਨੇ ਮੇਰੀਆਂ ਭੈਣਾਂ ਕਿ ਸਾਡੀ ਸਕਿਨ ਤੇ ਕਾਲਾਪਨ ਹੈ ਜਾਂ ਸਾਡੀ ਸਕਿਨ ਤੇ ਨਾ ਪੈਚ ਬਣ ਗਏ ਨੇ, ਕਿਤੋਂ ਕਾਲੀ ਕਿਤੋਂ ਗੋਰੀ, ਕਿਤੋਂ ਕਾਲੀ ਕਿਤੋਂ ਗੋਰੀ। ਇਹ ਟਿਊਬ ਦੇ ਨਾਲ ਠੀਕ ਹੋ ਜਾਣਗੀਆਂ। ਬਹੁਤ ਵਧੀਆ, ਕਿਉਂਕਿ ਮੈਂ ਖੁਦ ਇਸਤੇਮਾਲ ਕਰਦੀ ਹਾਂ, ਇਸ ਕਰਕੇ ਮੈਂ ਤੁਹਾਨੂੰ ਵੀ ਇਹ ਟਿਊਬ ਬਾਰੇ ਦੱਸ ਰਹੀ ਹਾਂ ਕਿ ਤੁਸੀਂ ਇਸਤੇਮਾਲ ਕਰ ਸਕਦੇ ਹੋ। ਕਿਉਂਕਿ ਇਹ ਨਹੀਂ ਹੈਗਾ, ਕਈ ਮੇਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਦੀਦੀ ਅਸੀਂ ਮੈਡੀਕਲ 'ਚ ਟਿਊਬਾਂ ਲੈ ਲੈ ਕੇ ਇਸਤੇਮਾਲ ਕੀਤੀਆਂ ਨੇ, ਉਹਦੇ ਨਾਲ ਸਾਡੀ ਚਮੜੀ ਖਰਾਬ ਹੋ ਗਈ ਹੈ ਜਾਂ ਸਾਡਾ ਸਕਿਨ ਜਿਹੜੀ ਇੱਕਦਮ ਪਤਲੀ ਪੈ ਗਈ ਹੈ। ਇਹਦੇ ਨਾਲ ਸਗੋਂ ਮੋਟੀ ਹੁੰਦੀ ਸਕਿਨ, ਪਤਲੀ ਨਹੀਂ ਹੁੰਦੀ। ਇਹ ਜਿਹੜੀਆਂ ਐਕਟਰਨੀਆਂ ਨੇ ਨਾ, ਉਹ ਵੀ ਇਸਤੇਮਾਲ ਕਰਦੀਆਂ ਨੇ। ਤੁਸੀਂ ਗੂਗਲ ਤੇ ਜਾ ਕੇ ਰਿਸਰਚ ਕਰ ਸਕਦੇ ਹੋ। Tretinoin ਇਹਦਾ ਨਾਮ ਹੈ, Tretinoin। ਮੈਂ ਇਹਦੇ ਥੰਬਨੇਲ ਤੇ ਵੀ ਲਾ ਦਾਂਗੀ ਇਹਦੀ ਫੋਟੋ ਔਰ ਡਰੈਸ ਡਿਸਕ੍ਰਿਪਸ਼ਨ ਵਿੱਚ ਇਹਦਾ ਨਾਮ ਵੀ ਜ਼ਰੂਰ ਲਿਖ ਦੇਵਾਂਗੀ, ਟਾਈਟਲ ਵਿੱਚ ਵੀ ਇਹਦਾ ਮੈਂ ਨਾਮ ਲਿਖ ਦੇਵਾਂਗੀ। ਜਾਂ ਤੁਸੀਂ ਨਾਮ ਲਿਖ ਕੇ ਫਿਰ ਦੇਖ ਕੇ ਡਿਸਕ੍ਰਿਪਸ਼ਨ ਚੋਂ ਜਾਂ ਟਾਈਟਲ ਤੋਂ ਨਾਮ ਆਪਣਾ ਲਿਖ ਕੇ ਤੇ ਤੁਸੀਂ ਮੈਡੀਕਲ ਵਾਲਿਆਂ ਨੂੰ ਦਿਖਾ ਸਕਦੇ ਹੋ, ਚਾਹੇ ਤੁਸੀਂ ਆਨਲਾਈਨ ਮੰਗਵਾ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਪਿਆਰੀ ਕਰੀਮ ਹੈ। ਤੁਹਾਡਾ ਚਿਹਰਾ ਇੱਕਦਮ ਜਿਹੜਾ ਨਾ ਇੰਨਾ ਮਤਲਬ ਕਿ ਵਧੀਆ ਹੋ ਜਾਏਗਾ ਨਾ, ਇੰਨਾ ਗਲੋ ਤੁਹਾਡਾ ਚਿਹਰਾ ਛੱਡੇਗਾ ਨਾ, ਬਹੁਤ ਜ਼ਿਆਦਾ ਸਕਿਨ ਸਾਫ਼ ਹੋ ਜਾਵੇਗੀ, ਗੰਦੀ ਸਾਰੀ ਪਰਤ ਜਿਹੜੀ ਸਾਫ਼ ਹੋ ਜਾਏਗੀ, ਬਿਲਕੁਲ ਪਤਲੀ ਨਹੀਂ ਹੋਣਗੀ ਚਮੜੀ, ਮੋਟੀ ਹੋ ਜਾਵੇਗੀ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਣੀ ਹੈ। ਥੋੜੀ ਜਿਹੀ ਪਸੰਦ ਆਈ ਵੀਡੀਓ, ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਜੀ, ਬਾਏ ਬਾਏ।